ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਬਹਿਣਾ ਹਾਂਜੀ, ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਸੁਬਾਹ ਆਪਾਂ ਸਕੂਲ ਜਾਂਦੇ ਜਾਂਦੇ ਨੇ ਬਲੌਗ ਦੀ ਸਟਾਰਟਿੰਗ ਕੀਤੀ, ਬਟ ਜਦੋਂ ਕਿਉਂਕਿ ਟਾਈਮ ਪਤਾ ਹੀ ਹੁੰਦਾ ਸੁਬਾਹ ਹਨਾ ਕਿੰਨੇ ਕੰਮਾਂ ਦੀ ਭੱਜ ਨੱਠ ਹੁੰਦੀ ਹੈ, ਤੇ ਮੇਰੇ ਕੋਲੇ ਦੋ ਮਿੰਟ ਕੇ ਸਕਿੰਟ ਹੀ ਕਹਿ ਸਕਦੇ ਹਾਂ ਆਪਾਂ, ਮਾੜਾ ਜਿਹਾ ਬਣਿਆ ਸੀਗਾ ਬਲੌਗ ਤੇ ਮੈਂ ਕਿਹਾ ਮੈਂ ਸਟਾਰਟਿੰਗ ਕਰਦਾ ਤੇ ਬਸ ਉਦੋਂ ਨੂੰ ਬੈਣ ਆ ਗਈ। ਫਿਰ ਆਪਣੇ ਵਿੱਚ ਵਿਚਾਲੇ ਜਿਹੜੀ ਬਲੌਗ ਰਹਿ ਗਿਆ ਸੀਗਾ, ਫਿਰ ਆ ਕੇ ਨੈਕਸਟ ਆਪ ਆ ਕੇ ਜਿਹੜਾ ਉਹ ਬਲੌਗ ਕਰਨਾ ਹੁੰਦਾ ਗਾ ਅਪਲੋਡ, ਤੇ ਕੁਛ ਬਈ ਰੈਸਟ ਵੀ ਕਰਨੀ ਹੁੰਦੀ ਹੈ। ਹੁਣ ਮੈਂ ਹੁਣ ਵੀ ਆਪਦੇ ਕੱਪੜਿਆਂ ਵਗੈਰਾ 'ਚ ਉੱਧਰੋਂ ਆਈ ਸੀਗੀ, ਸੈਟਿੰਗ ਕਰਕੇ ਪਿਕਸ ਵਗੈਰਾ ਉਹਨਾਂ ਦੀਆਂ ਅਪਲੋਡ ਕਰਨੀਆਂ ਸੀਗੀਆਂ, ਹੁਣ ਆਈ ਸੀਗੀ ਮੈਂ ਤੇ ਮੈਂ ਕਿਹਾ ਚਲੋ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਲੋ ਜੀ, ਟਿੰਡ ਫੇਰ ਆਏ ਪਏ ਟਿੰਡ। ਪਹਿਲਾਂ ਸਭ ਤੋਂ ਪਹਿਲਾਂ ਮੈਂ ਕਿਹਾ ਦੁੱਧ ਵਾਧੀਏ ਜਿਹੜਾ ਸਾਂਭਦੀਏ, ਫੇਰ ਫੇਰ ਵੀ ਰੋਜ਼ ਰੋਜ਼ ਹਨਾ ਪਸ਼ੂਆਂ ਵੱਲ ਮੈਨੂੰ ਜਾਣਾ ਪੈਣਾ। ਜਦੋਂ ਨੂੰ ਘਰੇ ਆਈਦਾ ਉਦੋਂ ਨੂੰ ਭਾਈ ਕੋਈ ਨਹੀਂ ਹੁੰਦੇ, ਫਿਰ ਜਿਹੜੀਆਂ ਜ਼ਿੰਮੇਵਾਰੀਆਂ ਪੱਠਿਆਂ ਦੀਆਂ, ਪਸ਼ੂ ਸਾਂਭਣ ਦੀਆਂ, ਸਾਂਭਣ ਦੀਆਂ ਮੇਰੇ ਸਿਰ 'ਤੇ ਪਈਆਂ ਹੋਈਆਂ, ਮੈਨੂੰ ਸਾਂਭਣਾ ਪੈਣਾ, ਆਪਾਂ ਕਿਸੇ ਤੇ ਛੱਡ ਨਹੀਂ ਸਕਦੇ। ਕੀ ਆ ਗਈ? ਕੌਣ ਆ ਗਈ? ਚੁੰਨੀ ਲਈ ਬੈਠੀ ਐ? ਹੂੰ
ਮੇਰੀ ਆਹੀ ਚੁੰਨੀ ਮੇਰੀ।
ਤੇ ਬਾਕੀ ਅੱਜ ਵਾਲੇ ਬਲੌਗ ਦੇ ਵਿੱਚ, ਵੈਸੇ ਤਾਂ ਮੈਂ ਬਲੌਗ ਦੇ ਵਿੱਚ ਦੂਸਰੇ ਬਲੌਗ ਦੇ ਵਿੱਚ ਵੀ ਦਿਖਾਇਆ ਹੋਇਆ ਹੈਗਾ, ਬਟ ਅੱਜ ਵਾਲੇ ਬਲੌਗ ਦੇ ਵਿੱਚ ਵੀ ਕਈ ਵਾਰੀ ਕਿਸੇ ਭੈਣਾਂ ਨੇ ਦੇਖਿਆ ਨਹੀਂ ਹੋਣਾ, ਆਪਾਂ ਸੂਟ ਇੱਕ ਵਾਰੀ ਦਿਖਾਵਾਂਗੇ। ਤੇ ਵੈਸੇ ਤਾਂ ਮੈਚਿੰਗ ਜਾਂ ਆਲ ਓਵਰ ਵਗੈਰਾ ਆਪਾਂ ਪ੍ਰਿੰਟਡ ਲੈ ਕੇ ਆਉਣੇ ਹੁੰਦੇ ਆ, ਉਹ ਤਾਂ ਵੀਡੀਓ ਸਹੀ ਬਣਾਈ ਦੂਰ ਜੀ ਨਾ ਕਰਕੇ, ਜਿਹੜੀ ਇੱਕ ਤੇ ਨਹੀਂ ਬਣਾਉਣੀ ਹੈਗੀ। ਤੇ ਇਹਦੇ 'ਚ ਹੁਣ ਆਪਾਂ ਲੈ ਕੇ ਆਏ ਹਾਂ ਇਸ ਵਾਰੀ ਆਪਾਂ ਲਾਈਨਾਂ ਵਾਲੇ ਹਨਾ, ਜਿਹੜਾ ਖਾਦੀ ਕਾਟਨ ਲੈ ਕੇ ਆਏ ਹਾਂ ਆਪਾਂ, ਬਹੁਤ ਹੀ ਜਾਇਜ਼ ਜਿਹੇ ਰੇਟ ਨੇ। ਤੇ ਉਹਦੇ ਜੇਕਰ ਕਿਸੇ ਭੈਣ ਨੇ ਲੈਣਾ ਹਨਾ ਤਾਂ ਤੁਸੀਂ ਜ਼ਰੂਰ ਆਰਡਰ ਕਰ ਸਕਦੇ ਹੋ
ਤੇ ਲੈ ਸਕਦੇ ਹੋ।
ਹਾਂਜੀ, ਤੇ ਇਹ ਜਿਹੜਾ ਨੰਬਰ ਆਪਣਾ ਦੂਸਰੇ ਜਿਹੜੇ ਕਾਟਨ ਦੇ ਆਹ ਜਿਹੜੇ ਆਪਾਂ ਸੂਟਾਂ ਵਾਲਾ ਬਲੌਗ ਪਾਇਆ ਉਹਦੇ ਵਿੱਚ ਆਪਾਂ ਨੰਬਰ ਆਪਣਾ ਦਿੱਤਾ ਹੋਇਆ ਹੈਗਾ। ਜੇਕਰ ਕਿਸੇ ਭੈਣ ਨੂੰ ਉਹ ਵਾਲਾ ਕੋਈ ਕਲਰ ਕਲਰ ਪਸੰਦ ਹੋਇਆ ਤਾਂ ਤੁਸੀਂ ਕਲਰ ਉਹ ਲੈ ਸਕਦੇ ਹੋ।
ਹੁਣ ਵੀ ਬੋਲ ਦੋ।
ਆਪਣੇ ਕੋਲੇ ਚਾਰ ਖਣੀ ਪੰਜ ਸੂਟ ਨੇ, ਦੋ ਰੰਗ ਇੱਕੋ ਜਿਹੇ ਨੇ, ਦੋ ਮੈਨੂੰ ਲੱਗਦਾ ਅਲੱਗ-ਅਲੱਗ ਨੇ। ਤੇ ਉਹ ਤਾਂ ਚਲੋ ਕੋਈ ਗੱਲ ਨਹੀਂ, ਜੇਕਰ ਕਿਸੇ ਨੂੰ ਭੈਣ ਨੂੰ ਪਸੰਦ ਹੁੰਦਾ ਹਨਾ ਤਾਂ ਸੂਟ ਤਾਂ ਆਪਾਂ ਦੁਬਾਰੇ ਮੰਗਵਾ ਸਕਦੇ ਹਾਂ, ਆਰਡਰ ਦਿੱਤਾ ਜਾਊਗਾ ਅੱਗੇ ਤਾਂ ਸੂਟ ਆਪਾਂ ਨੂੰ ਮਿਲ ਜਾਣਗੇ। ਪਰ ਗਰਮੀ ਦੇ ਵਿੱਚ ਆਪਾਂ ਆਮ ਵੀ ਪਾ ਸਕਦੇ ਹਾਂ, ਜੇਕਰ ਉਂਝ ਆਪਾਂ ਤਿਆਰ ਕਰਵਾਉਣਾ ਹੋਵੇ ਥੋੜ੍ਹੀ ਬਹੁਤੀ, ਜਿਵੇਂ ਆਹ ਕੀ ਹੋ ਗਿਆ, ਥੋੜ੍ਹੀ ਬਹੁਤੀ ਜੇ ਆਪਾਂ ਵਰਕ ਕਰਾਉਣੀ ਹੋਵੇ ਤਾਂ ਉੱਦਾਂ ਵਰਕ ਕਰਾ ਕੇ ਵੀ ਆਪਾਂ ਸੂਟ ਨੂੰ ਰੈਡੀ ਕਰਵਾ ਸਕਦੇ ਹਾਂ। ਵੈਸੇ ਵੀ ਆਪਾਂ ਬਹੁਤ ਸੋਹਣੀ ਚੀਜ਼ ਬਣੂਗੀ, ਪਰ ਐਂ ਹੁੰਦਾ ਵੀ ਆਪਦਾ ਤਾਂ ਹੁਣ ਜੀ ਕਰੀ ਜਾਊਗਾ, ਪਰ ਉਹ ਆਪਾਂ ਸੇਲ ਦੇ ਲਈ ਲੈ ਕੇ ਆਏ ਆ। ਬਹੁਤ ਵਧੀਆ ਕੱਪੜਾ ਹੈਗਾ ਉਹ, ਜ਼ਰੂਰ ਦੇਖਿਓ ਤੁਸੀਂ।
ਹਮ
ਦੇਖਦੀ ਹਾਂ ਜੇ ਮੈਨੂੰ ਟਾਈਮ ਮਿਲਿਆ ਤਾਂ ਮੈਂ ਹੁਣੀ ਉਹ ਸੂਟਾਂ ਦੀ ਕਲਿੱਪ ਲੈ ਕੇ ਆਉਂਗੀ, ਨਹੀਂ ਤਾਂ ਫਿਰ ਮੈਂ ਉੱਧਰੋਂ ਕੰਮ ਕਾਰ ਨਿਬੇੜਨ ਤੋਂ ਬਾਅਦ ਫਿਰ ਤੁਹਾਨੂੰ ਜਿਹੜਾ ਮੈਂ ਵਲੌਗ ਦਿਖਾਉਂਗੀ, ਆਹ ਵਲੌਗ ਦੇ ਵਿੱਚ ਸੂਟ ਆ ਜਿਹੜਾ ਦਿਖਾਉਂਗੀ।
ਚਲੋ ਮਿਲਦੇ ਆਪਾਂ ਬਾਅਦ ਚੋਂ।
ਹੂੰ
ਬਾਅਦ ਚੋਂ ਮਿਲਦੇ ਹਾਂ।
ਤੇ ਉਹਨੇ ਸਮਰੀਤ ਨੇ ਵਰਕ ਕਰ ਲਿਆ?
ਆਹ।
ਚਲ ਉਹਨੂੰ ਜਦੋਂ ਦੁੱਧ ਪਾਉਣ ਗਏ ਨਾ ਡੈਰੀ ਤੇ, ਤੇ ਉਦੋਂ ਹੁਣ ਨੋਟਬੁੱਕਸ ਲਿਆਏ ਉਹਨਾਂ ਦੇ ਬੱਚੇ ਦੀਆਂ, ਦਲਜੀਤ ਦੀਆਂ।
ਹਾਂ। ਦਲਜੀਤ ਦੀ?
ਹਾਂ, ਦਲਜੀਤ ਦੀਆਂ ਲਿਆਏ ਚਾਵੜੇ, ਤੇ ਫਿਰ ਉਹ ਕਰ ਲਏ ਕਈ ਨਾ।
ਮੈਂ ਜਾ ਵੜੂੰਗੀ ਨਾਲ। ਮਮਾ ਜੀ, ਮਮਾ ਜੀ, ਆਪਾਂ ਦਲਜੀਤ ਤੋਂ ਨੋਟ ਨੋਟਬੁੱਕ ਵੀ ਲਿਆਉਣੀ ਆ, ਉਹਦਾ ਨਾਮ ਵੀ ਬੋਲਿਆ ਗਿਆ ਵਲੌਗ ਦੇ ਵਿੱਚ।
ਹੂੰ
ਉਹਨੇ ਆਖਿਆ ਵੀ ਨਹੀਂ ਸੀ ਨਾਲੇ।
ਕੋਈ ਗੱਲ ਨਹੀਂ, ਜਦੋਂ ਗਏ ਉਦੋਂ ਲੈ ਆਏ।
ਹਰਨੂਰ।
ਹੂੰ
ਹਰਨੂਰ ਦੇ ਭਰਾ ਦਾ ਕਿੰਨੇ ਹੋਣਾ ਫਿਰ।
ਚੱਲ ਆਪਾਂ ਫਿਰ ਫੇਰ ਵਲੌਗ ਨੂੰ ਕੰਟੀਨਿਊ ਕਰਾਂਗੇ।
ਓਕੇ।
ਬਸ ਲੈ ਕੇ ਜਾਣਾ ਪਾਣੀ, ਪਾਣੀ ਪਾਉਣਾ ਪੁੱਤ ਤੇ।
ਲਫਾਫਾ ਡਬਲ ਨਹੀਂ ਕਰਿਆ।
ਹੋਰ ਪਾੜ ਨਾ ਜਾਵੇ।
ਤੈਨੂੰ ਕਿਹਾ ਸੀ ਚਿੱਟੇ ਲਿਫਾਫੇ ਚ ਪਾ ਲਾ।
ਚਿੱਟਾ ਪਾਟਿਆ ਸੀ। ਉਹ ਪਰਲੇ ਚ ਕਰ ਲਾ।
ਤੇ ਫੇਰ ਕੀ ਆ, ਹੋਰ ਲਿਆ ਦਿੰਦੀ ਆ।
ਹੋਰ ਲਿਆ ਦੇ ਭਾਈ, ਪਾੜ ਨਾ ਜਾਵੇ।
ਅੱਗ ਵਾਲੇ ਦੀ ਬੋਲਤੀ ਬੰਦ ਹੋ ਗਈ ਵਲੌਗ ਦੇਖ ਕੇ।
ਹੈ।
ਖੜ ਜਾ, ਲਿਆ ਕੇ ਦਿੰਨੀ ਆ ਮੈਂ, ਰੁਕ ਜਾ। ਵਲੌਗ ਬਣਨ ਲੱਗ ਜੋ ਤਾਂ ਐ ਕਰਦਾ ਜੇ ਚਿੰਗਿਆੜੇ ਨਿਕਲਣ ਲੱਗ ਜਾਂਦੇ ਫੋਨ ਦੇ ਨਾਂ ਤੇ ਇਹਦੇ।
ਮੈਂ ਵਿਹਲਾ ਸੀ ਕਿਤੇ।
ਸਕੂਲ ਨਹੀਂ ਜਾਂਦਾ, ਕਾਲਜ ਜਾਂਦਾ ਇਹ, ਕਾਲਜ।
ਨਹੀਂ ਵਿਹਲਾ ਤਾਂ
ਪਕੜ।
ਵਿਹਲਾ ਮੈਂ।
ਹੁਣ ਕਾਸ ਨੂੰ ਪਾਣੀ ਲਾਈ ਜਾਂਦੇ ਆ
ਲੱਖ ਨੂੰ
ਕੱਖ ਨੂੰ ਤੇ ਢੋਲੀ ਆਹ।
ਕੱਲ ਖਾਣਾ ਹੈ। ਆਹ ਮੈਂ ਲੈ ਗਿਆ, ਇਹਦੇ ਵਿੱਚ ਹੈਗਾ ਤੇਲ ਲਿਆਇਆ ਉੱਥੋਂ।
ਸੁਣੋ ਜੀ, ਹੁਣ ਲਾਈਟ ਲੂਟ ਨਹੀਂ ਆਉਂਦੀ ਹੈਗੀ।
ਸੈਂਟਰ ਜੀ ਤੱਕ ਕਰ ਦਿੱਤਾ ਹੈ।
ਕਿਹੜੇ ਸੈਂਡਲ
ਆਹ ਵੇ ਕੁੜੀਆਂ ਦੇ ਸਿਰ ਤੇ।
ਹਮਰੀ ਤੇ ਇਹ ਤੋੜਨੇ ਆ? ਪਾ ਕੇ ਨੱਚੀ ਜਾਂਦੀ ਸੀ। ਇੱਥੇ ਹੋਊਗਾ। ਆਹ ਵਾਲੇ ਸੂਟ ਕਹਿ ਰਹੀ ਸੀ ਮੈਂ, ਲਾਈਨਾਂ ਵਾਲੇ, ਪੰਜ ਮੀਟਰ ਦੀ ਕੱਟ ਹੈ ਇਹ। ਆਹ ਵਾਲੇ ਸੂਟ ਦੀ ਤਾਂ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਤਾਂ ਕਰਕੇ ਫਿਰ ਆਪਾਂ ਇਕੱਠੇ ਲਿਆਂਦੇ ਹੈਗੇ। ਤੇ ਆ ਵੀ ਆਪਾਂ ਦਿਖਾਏ ਸੀਗੇ, ਇਹ ਕਰੀਮ ਬਾਟਮ ਦੇ ਨਾਲ ਆ।
ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਪਿੰਕ। ਲੋ ਜੀ, ਮੈਂ ਤੁਹਾਨੂੰ ਆਹ ਵਾਲੇ ਕਲਰ ਹੀ ਦਿਖਾ ਰਹੀ ਸੀਗੀ। ਆਹ ਵਾਲੇ ਸੂਟ ਹੈ ਜਿਹੜਾ ਬਹੁਤ ਵਧੀਆ ਹੈਗਾ, ਖਾਦੀ ਕਾਟਨ ਦੇ।
ਮੰਮਾ ਜੀ, ਮੰਮਾ ਜੀ, ਜਿਹੜੀ
ਹਾਂਜੀ, ਆਹ ਦੋ ਕਲਰ ਸੇਮ ਹੈ, ਚਾਰ ਸੂਟ ਆ ਪਰ ਇਹ ਹਨਾ, ਤੇ ਇੱਕ ਆਹ ਵਾਲਾ ਗਾ।
ਮੰਮਾ ਜੀ,
ਹਾਂਜੀ, ਇਹਦੇ ਨਾਲ ਆਹ ਵਾਲਾ ਦੁਪੱਟਾ ਲੈ ਲਓ, ਆਹ ਲੈ ਲਓ।
ਮੈਂ ਕਹਿੰਦੀ ਸੀ ਜਿੱਦਾਂ ਇੰਗਲਿਸ਼ ਆਪਾਂ ਰੀਡਰ ਦੀ ਕਾਪੀ ਭਾਲਦੇ ਸੀ, ਉਹ ਤੁਸੀਂ ਤਿੰਨ ਕਾਪੀਆਂ ਉੱਥੇ ਐਕਸਟਰਾ ਪਈਆਂ ਸੀ ਪੰਜਾਬੀ ਦੀਆਂ, ਉਹ ਕਿੱਥੇ ਆ?
ਹਾਂਜੀ, ਕੀ ਕਰਨਾ ਤੂੰ?
ਉਹ ਇੱਕ ਟੈਸਟ ਵਾਸਤੇ ਲਾਉਣੀ ਆ।
ਜਿਹੜੀਆਂ ਬਾਅਦ ਚ ਗੱਲ ਕਰਦੀ ਤੇਰੀ ਮੈਂ ਟੈਸਟ ਨਾਲ। ਆਹ ਵਾਲਾ ਦੇਖੋ, ਇੱਕ ਆਹ ਵਾਲਾ ਸੂਟ ਹੈ, ਗਾਫ ਨਹੀਂ ਹੈਗਾ ਕੱਪੜਾ, ਦੇਖੋ ਬਹੁਤ ਵਧੀਆ, ਸੌਫਟ ਸੌਫਟ ਹੈ, ਪਤਲਾ ਪਤਲਾ। ਜਾਇਜ਼ ਜਿਹੀ ਰੇਟ ਹੈ ਸੂਟ ਦੀ। ਚੱਲ ਪੁੱਤ ਇਹਨੂੰ ਸਾਂਭ ਦੇ, ਮੈਂ ਚੱਲੀ। ਠੀਕ ਹੈ।
ਦੱਸ ਦੋ, ਦੱਸ ਦੋ।
ਹੂੰ ਦੱਸ ਦਿੰਨੀ ਆ। ਗੱਲ ਆਈ ਲੈ, ਹਾਈ ਲਾਈਟ ਛੱਡ ਕੇ ਲਾਈਟ ਆ ਗਈ ਕਿ ਨਹੀਂ ਆ ਗਈ?
ਕੀ ਟਾਈਮ ਹੋ ਗਿਆ?
ਮਤੀਰੋ ਮਤੀਰੀ ਹੋਇਆ ਪਿਆ। ਟਾਈਮ ਸਾਢੇ ਪੰਜ ਹੋ ਗਿਆ। ਹਾਏ, ਪੰਜ ਪੈਂਤੀ ਹੋ ਗਏ। ਬੀਬੀ ਉਹ ਵੀ ਹਾਏ ਬੱਚੀ ਬੰਨਣੀ ਭੁੱਲ ਗਈ।
ਮੰਨੀ ਨਹੀਂ,
ਹਾਏ ਵੇ ਰੱਬਾ,
ਬੋਲੀ ਨਹੀਂ ਅੱਜ।
ਬੋਲੀ ਨੀ ਉਹ।
ਜਾਨਾ ਬੁਆ ਰੱਖ ਕੇ ਉੱਥੇ ਆ ਜਾਂਦੀ ਅੱਜ ਆ ਫੜ ਨਾ ਬੂ ਘਰੇ ਹੀ ਹੋਊਗਾ।
ਹਾਏ ਬੀਬੀ,
ਮੈਂ ਮੇਕਅਪ ਕਿੱਟਣਾ
ਬੁੱਲਾਂ ਦੇ ਕੀ ਹਾਲ ਹੋਇਆ ਪਿਆ, ਇਹਦੇ ਬੁੱਲ ਫਟੇ ਪਏ। ਹੁਣ ਇਹਨਾਂ ਦਾ ਕੀ ਕਰਦੇ ਹੋ?
ਰਾਇਤਾ ਬਣਾਇਆ ਸੀ।
ਨੀ ਬਸ ਕਰਿਆ ਕਰ
ਆਨੋ ਦੇ
ਬਸ ਕਿਉਂ ਕਰ ਕਰ ਤੜਕੇ ਬਣਾ ਕੇ ਖਾਦਾ ਸਾਰਾ ਨੇ।
ਫਿਰ।
ਵਧੀਆ ਕੱਦੂ ਵਰਗੇ ਬਣੇ, ਕੱਦੂ ਵਰਗੇ ਬਣੇ, ਠੰਡੇ ਹੈ।
ਮੈਂ ਤਾਂ ਨਹੀਂ ਕਰਦਾ। ਮੰਮੀ।
ਬੀਬੀ ਦੀ ਕੱਲ ਵਾਲੀ ਗੱਲ ਨੇ ਤਾਂ ਬਲੌਗ 'ਚ ਹਾਸੀ ਹਾਸੀਆਂ ਉਹ ਕਰ ਰੱਖੀਆਂ ਹੈ ਬੀਬੀ।
ਮੈਂ
ਸਾਰੀਆਂ ਭੈਣਾਂ ਕਹਿੰਦੀਆਂ ਬੀਬੀ ਨੇ ਤਾਂ ਸਿਰਾ ਲਾਤਾ, ਹੱਸੀ ਗਈਆਂ।
ਬਲੌਗ ਹੀ ਨਹੀਂ ਦੇਖਿਆ ਜੋ ਫੋਨ ਹੀ ਨਹੀਂ ਦਿੰਦੀਆਂ।
ਉਹਦਾ ਨਾ ਦੇਖੋ ਭਾਈ,
ਬੀਬੀ ਨੇ ਸ਼ਬਦ ਹੀ ਇਹੋ ਜਿਹਾ ਕੱਢਿਆ।
ਉਹ ਕਹਿੰਦੀ ਕਿ ਮਟਰ ਕਿਹਾ ਨਾ, ਮੈਂ ਕਿਹਾ ਜੱਗਾ ਨਾ ਗਰਮ ਹੈ, ਨਾ ਖਾਇਆ ਕਰੋ।
ਫਿਰ ਅਸੀਂ ਕਿਹਾ ਚਲੋ ਕਾਹਨੂੰ ਕੱਟ ਵੱਢ ਕਰਨੀ ਹੈ, ਰੋਜ਼ ਕੰਮਾਂ ਦੀਆਂ ਕਲਪਨਾ ਵੀ ਸੁਣਾਉਣੇ ਆ, ਚੱਲ ਅੱਜ ਕੁਛ ਹਾਸਾ ਖੇਡੀਆਂ ਵੀ ਹੋ ਜਾਣ, ਹਾਸੀਆਂ ਖੇਡੀਆਂ ਵਿੱਚ ਬਲੌਗ 'ਚ ਹਨਾ। ਰੋਜ਼ ਕੰਮ ਹੀ ਸੁਣਾਉਣੇ ਆ, ਅੱਜ ਦੂਜੀ ਗੱਲਬਾਤ ਸੁਣਾਤੀ। ਇੱਕ ਪਾਣੀ ਦਾ ਗਲਾਸ ਲਿਆ ਦੇ ਮੈਨੂੰ ਵੀ, ਤੇ ਫਿਰ ਮੈਂ ਤੇਰੇ ਸਿਰ ਵਾਹੁਣੀ ਆ, ਫਿਰ ਕਰਦੇ ਕੰਮ ਕਰ।
ਬਾਹਰ ਹੀ ਪਾਣੀ।
ਸੋਹਣੀ ਹੈ ਨਾ ਮੋਚੀਆਂ ਦੀ।
ਹੂੰ ਲਓ ਜੀ, ਹੋਰ ਵੀ ਜੇਕਰ ਕੋਈ ਭੈਣਾਂ ਇਹ ਇਹ ਚੀਜ਼ ਵਰਤਣਾ ਜਾਂ ਵਰਤਣਾ ਚਾਹੁੰਦੇ ਹੋ ਤਾਂ ਵਰਤ ਲਿਓ। ਆਹ ਛਿਲਕੇ ਉਤਾਰ ਤੇ ਤੇ ਆਹ ਵਾਲਾ ਗੁੱਦ ਜੀ ਲਾ ਕੇ ਵਾਈਟ ਗੁੱਦ ਦੇ ਉਹ ਕਰ ਲਿਆ।
ਬੱਬੂ ਬੱਬੂ ਦੀ ਬਹੂ ਤੇ
ਉਬਾਲ ਕੇ ਕਿਵੇਂ ਹੁਣ ਇਹਨੂੰ ਉਬਾਲ
ਵਾ- ਵਾਲ ਕੇ ਵਾਲ ਕੇ।
ਵਾਲੂ ਦੀ
ਰੱਖ ਉਬਾਲ ਕੇ ਰੱਖ ਲੈਣਗੇ ਫਰਿੱਜ 'ਚ, ਜਦੋਂ ਠੰਡਾ ਹੋ ਗਿਆ ਤਾਂ ਦਹੀਂ 'ਚ ਪਾ ਕੇ ਖਾ ਲੈਣਗੇ।
ਉਹ ਬੱਬੂ ਦੀ ਬਹੂ ਤੇ ਦੋਵੇਂ ਸਕੀਆਂ ਭੈਣਾਂ ਹੈ।
ਜਮਾ ਕੀਰੇ ਬਣਨ ਲੱਗੂਗਾ।
ਹਜੇ ਕਾਚਰ ਵਿਚਰ ਹੀ ਹੋਈ ਜਾਂਦਾ, ਕਾਚਰ ਵਿਚਰ।
ਉਹ ਵੀ ਮੈਂ ਆਖਿਆ ਬਕਵਾਸ, ਜਮਾ ਬਕਵਾਸ।
ਆਏ ਹਾਏ, ਚੱਲ ਨਹੀਂ ਭੈਣੇ। ਦੇਖਾ ਤੇਰੀ, ਜਿੱਦੇ ਸਾਡੇ ਘਰੇ ਰੋਟੀ ਖਾਣ ਨੂੰ ਜਾਂ ਕੋਈ ਸਬਜ਼ੀ ਪਸੰਦ ਵਾਲੀ ਨਾ ਹੋਵੇ ਤਾਂ ਉਸ ਦਿਨ ਡਿਸੀਜਨ ਲੈਤਾ ਜਾਂਦਾ ਕਿ ਅੱਜ ਬਣਨਗੇ ਕੜੀ ਚੌਲ, ਅੱਜ ਬਣਨਗੇ ਕੜੀ ਚੌਲ।
ਉਹਨਾਂ ਦੀ ਤਾਂ ਡਿਸੀਜਨ ਲੈਤਾ ਜਾਂਦਾ ਵੀ ਅੱਜ ਮੈਂ ਬਣਾਉਂਗੀ, ਅੱਜ ਮੈਂ ਬਣਾਉਂਗੀ।
ਤੇਰੇ ਫੋਨ ਦੇ ਵਿੱਚ ਨਾ ਕਲਰ ਵਾਲੇ ਸੋਹਣੇ ਆਉਂਦੇ ਖੇਡਾਂ ਦੇ। ਕੀ ਬਣਾ ਰਹੇ ਆ?
ਦਿਖਾਇਓ, ਦਿਖਾਇਓ,
ਕੁੜੀ ਰੇਤਾ ਨਾ ਪਾਈ ਪੁੱਤ,
ਦਿਖਾ ਦੋ। ਆਰਡਰ ਉਹਨਾਂ ਵੱਲ ਕਰੋ।
ਸਿੰਮੂ ਦੀ ਟੋਕਰੀ ਨਬੂ ਦੀ।
ਕੀ ਕਰਦਾ ਲਿਬੜੀ ਰੇਤਾ।
ਜੇ ਇੱਟ ਕੰਧੋਲੀ ਤੇ ਰੱਖੀ ਤਾਂ ਪੈਣਗਾ ਬਹੁਤ
ਇੱਥੇ ਰੱਖ ਲੈਣੀ।
ਨਹੀਂ। ਕੀ ਹੁੰਦਾ?
ਮੁਝੇ ਨਿਕਲ
ਸਿੰਮੂ, ਸਿੰਮੂ ਹਟ ਜਾ ਪਲੀਜ਼।
ਕਿਉਂ ਇੱਥੇ ਨਾ ਰੱਖ
ਮੈਂ ਕਰਕੇ ਨਾ ਫੋਨ ਬੰਦ, ਫਿਰ ਖੜਕੰਤੀ ਕਰੂੰ ਤੇਰੀ।
ਕਿਉਂ ਕਿਉਂ ਇੱਥੇ ਰੱਖਣਾ ਮੇਰਾ?
ਹਾਂ, ਨਹੀਂ ਰੱਖਣਾ ਇੱਥੇ, ਕਿਚਰ ਕਿਚਰ ਹੁੰਦੀ ਹੈ ਇੱਥੇ, ਸਿੱਟ ਦੇਂਗੀ। ਆਹ ਤੜਕੇ ਮੈਂ ਸੁੰਬਰ ਕੇ ਸਿੱਟੇ ਵਿੱਚ ਰੇਤ। ਇਹ ਕੀ ਖੇਡ ਹੈਗੀ?
ਆ ਕਿਹੜਾ ਲੰਘ ਗਿਆ।
ਇਹਦੀ ਖੇਡ ਆ, ਮੇਰੀ ਤਾਂ ਨਹੀਂ ਖੇਡੇ ਅੰਮਾ ਯਾਰ।
ਕੀ ਕਰਨਾ ਸੀ?
ਸਬਜ਼ੀ ਲੈਣੀ ਸੀ।
ਸਬਜ਼ੀ ਬਣਾਉਣੀ ਤਾਂ ਹੈ ਨਹੀਂ।
ਇਹਨਾਂ ਦੀ ਆ ਦੇਖ ਤੋਰੀਆਂ ਲੈਣੀਆਂ ਟਿੰਡੇ ਦੇ।
ਟਿੰਡੇ ਕਿਸੇ ਨੂੰ ਪਸੰਦ ਨਹੀਂ, ਕਿਸੇ ਨੂੰ ਵੀ ਪਸੰਦ ਨਹੀਂ। ਲੈ ਓਏ ਬੱਚੀ ਬੰਨੀਏ। ਜਦੋਂ ਅਸੀਂ ਆਏ ਸੀਗੇ ਨਾ ਸਕੂਲੋਂ, ਹੈ ਲਾਈਟ ਆ ਗਈ, ਪੱਖੇ ਬੰਦ ਕਰਕੇ। ਜਦੋਂ ਅਸੀਂ ਸਕੂਲੋਂ ਆਏ ਨਾ ਤੇ ਇਹਦੋਂ ਉਦੋਂ ਤਾਂ ਥੋੜਾ ਜਿਹਾ ਗਿੱਲਾ ਜਿਹਾ ਸਲਾਬਾ ਜਿਹਾ ਥਾਂ ਸੀ ਤੇ ਇਹਦੀ ਛਾਂ ਹੇਠਾਂ ਬੈਠੀ ਸੀਗੀ ਬਿੱਲੀ।
ਤੇ ਅੱਛਾ,
ਦੇਖੋ, ਨਿੱਕੇ ਜਿਹੇ ਬੂਟੇ ਨੂੰ ਦੋ ਵਾਰੀ ਤੋੜ ਲਈਆਂ ਸੀ, ਬਹੁਤ ਮਿਰਚਾਂ ਲੱਗਦੀਆਂ। ਆਹ ਲੱਗੀਆਂ ਪਈਆਂ ਮਿਰਚਾਂ,
ਮਿਰਚਾਂ ਦੇ ਕਿਉਂ? ਅੱਛਾ ਮੰਮੀ, ਤੁਸੀਂ ਤੋੜ ਦਿੰਦੇ ਹੋ? ਤੋੜ ਦਿੰਦੇ ਹੋ?
ਮੰਮੀ ਤੋੜ ਦਿੰਦੀ ਆ। ਫੜੀ ਫੋਨ ਪਤਾ, ਪੱਖੇ ਬੰਦ ਕਰ ਗਏ।
ਚਲੋ ਕਰੋ।
ਤੂੰ ਬੋਲੀ ਨਹੀਂ ਅੱਜ ਗੁੱਡੀ।
ਕੀ ਬੋਲਾਂ?
ਇਹਨੂੰ ਕਹਿਣੀ ਆ, ਤੂੰ ਜਾਣਾ ਨਹੀਂ ਸੀ ਪੱਠਿਆਂ ਕੋਲੇ?
ਹਾਂ,
ਕਿਵੇਂ ਗਾਹ ਪਾਈ ਬੈਠੀ ਐ। ਮੈਂ ਸੋਚਦੀ ਸੀ ਕੱਪੜੇ ਧੋਣ ਨੂੰ, ਪਰ ਮੰਮੀ ਵਰਗਾ ਕਹਿੰਦੀਆਂ ਨਹੀਂ ਪਾਉਣੇ। ਰੁੱਡ ਗਏ ਨੀ, ਰੁੱਡ ਗਏ।
ਚੱਲ ਤੂੰ ਛੱਡ ਤੇ, ਛੱਡ ਤੇ।
ਆ ਪਈ ਆ ਖਰਾਕ ਜਮਾਂ ਨਹੀਂ ਖਾਂ। ਹਾਏ ਨੀ, ਤੂੰ ਦਫਾ ਹੋਣੀ।
ਓਏ, ਮੈਂ ਬੋਲ, ਛੱਡ ਜਾ। ਚੱਲ ਚੱਲ ਮੰਮੀ ਚੱਲ।
ਲੈ ਗਈ।
ਓਏ,
ਚੁੱਪੜ ਜੀ,
Stupid nonsense.
ਬੱਚੀ ਨੂੰ ਅੰਗਰੇਜ਼ੀ ਚ ਗਾਲਾਂ। Stupid nonsense.
Stupid nonsense. Nonsense.
ਆਏ ਭੱਜੀ ਸੀ ਮੇਰੀ ਚੁੰਨੀ ਲੈ ਕੇ। ਲੈ ਗੋਆ ਟਾਲ। ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਦਾ। ਆਪਾਂ ਆਪਣੇ ਉਧਰੋਂ ਕੰਮ ਕਾਰ ਨਿਬੇੜ ਤੇ ਤੇ ਹੁਣ ਬਣਾਉਣੇ ਆ ਆਪਾਂ ਚੌਲ। ਠੀਕ ਹੈ ਜੀ, ਬਹੁਤ ਖੜਕਾ ਹੋ ਜਾਂਦਾ, ਆਵਾਜ਼ ਨਹੀਂ ਆਉਂਦੀ ਵਿੱਚ। ਕੜਛੀ।
ਤਾਂ ਮੇਰੇ ਕੋਲ
ਅੱਜ ਕੋਈ ਸਬਜ਼ੀ ਪਾਣੀ ਨਹੀਂ ਬਣਾਇਆ ਤੇ ਚੌਲ ਬਣਾਉਣ ਲੱਗ ਗਏ।
ਅਭੀ ਤਾਂ ਕੜੀ ਕੜੀ ਵਾਲੀ
ਕੜੀ ਆ ਫਿਰ, ਕੜੀ ਨਾਲ ਰੋਟੀ ਤਾਂ ਨਹੀਂ ਨਾ ਖਾਧੀ, ਕੜੀ ਨਾਲ ਚੌਲ ਬਣ ਰਹੇ ਆ। ਜੇ ਤਾਂ ਆਟਾ ਗੁੰਨਿਆ ਹੁੰਦਾ ਫਿਰ ਤਾਂ ਕਹਿੰਦੇ ਨੇ ਭਾਈ ਅੱਜ ਕੜੀ ਨਾਲ ਰੋਟੀ ਖਾਣੀ ਆ।
ਕੜੀ ਬਣਾ ਚੌਲ ਬਣਾ।
ਹਜੇ ਪੱਠੇ ਪਾਉਣ ਵਾਲੇ ਪਏ ਆ, ਪੱਠੇ ਪਾ ਕੇ ਆਵਾਂਗੇ ਠਹਿਰ ਕੇ। ਮੈਂ ਕਿਹਾ ਚੱਲ ਇੰਨੇ ਨੂੰ ਚੌਲਾਂ ਨੂੰ ਸੀਟੀ ਵੱਜ ਜਾਣੀ ਆ।
ਮੈਂ ਨਾ ਧਿਆਨ ਤੇ ਵੇਖੀ ਜਾਂਦੀ ਮੈਂ ਕਿਹਾ ਲੈ। ਇੱਕ ਦਿਨ ਮਾੜੀ ਕੌਲੀ ਕਰਾਂਗੇ ਤਾਂ ਚਮਚਾ ਚਮਚਾ ਖੋਲ ਕੇ ਖਾਵਾਂਗੇ। ਚਮਚਾ ਦੇ।
ਟਮਾਟਰ ਵਗੈਰਾ ਤਾਂ ਸਭ ਕੁਝ ਪਾਇਆ ਹੋਇਆ ਹੈਗਾ ਕੜੀ ਦੇ ਵਿੱਚ। ਇਹਨੂੰ ਤਾਂ ਆਪਾਂ ਸਿੰਪਲ ਤੜਕੇ ਲਾਉਣਾ ਹੁੰਦਾ ਬਸ, ਜੀਰਾ ਪਾ ਕੇ, ਥੋੜਾ ਜਿਹਾ ਨੂਣ ਪਾ ਕੇ।
ਆ ਗੰਢਾ ਪਿਆ,
ਹੂੰ
ਗੰਢਾ ਪਿਆ ਸੀ।
ਪਿਆ ਵਾਧੂ
ਆ ਵੇ, ਇਹਦੇ ਵਾਸਤੇ ਅੱਡ ਚੀਰਿਆ ਸੀ।
ਤਾਂ ਸਿੰਪਲ ਹੀ ਕਰ ਦਿੰਦੇ।
ਬਸ ਉਹ ਤਾਂ ਲੋੜ ਆਏ ਤਾਂ ਜੀਰੇ ਪਾਉਣਾ।
ਲਓ ਜੀ, ਪਿਆਜ਼ ਪਏ ਆ ਵਿੱਚ, ਥੋੜੇ ਜਿਹੇ ਪਿਆਜ਼ ਪਾ ਦਾਂਗੇ।
ਪਹਿਲਾਂ ਲੂਣ ਤੇ ਜੀਰੇ ਪਾਉਣਾ।
ਹੂੰ
ਪਹਿਲਾਂ ਲੂਣ ਤੇ ਜੀਰੇ ਪਾ ਦੇਣਾ ਸੀ, ਮਿਰਚਾਂ ਇਹਦੇ ਚ ਪਾ ਦੇਣਾ।
ਮਿਰਚਾਂ ਤਾਂ ਲੋੜ ਹੀ ਨਹੀਂ ਪਾਉਣ ਦੀ, ਮਿਰਚਾਂ ਤਾਂ ਕੜੀ 'ਚ ਹੈ ਨਹੀਂ।
ਜਵਾਕ ਬੜਾ ਨੂਨ ਵਾਲੇ ਚੌਲ ਆ ਜਿਹੜੇ ਪਸੰਦ ਕਰਦੇ ਆ। ਕਈ ਕਈ ਬੱਚੇ ਤਾਂ ਹੁੰਦੇ ਆ ਫੁਲਕਾ ਵਗੈਰਾ ਨਹੀਂ ਲੈ ਕੇ ਆਉਂਦੇ, ਨਮਕੀਨ ਚੌਲ ਹੀ ਲੈ ਕੇ ਆਉਂਦੇ। ਲੈਣ ਨੂੰ ਤਾਂ ਲਿਆਉਣ ਨੂੰ ਤਾਂ ਸਮਰੀਤ ਵਰਗੀਆਂ ਵੀ ਲੈ ਆਉਣ। ਪਿਛਲੀ ਵਾਰ ਵੀ ਮੈਂ ਕਈ ਵੀ ਲੈ ਜਾਂਦੀ ਹੁੰਦੀ ਸੀ, ਜਦੋਂ ਐਂ ਹੁੰਦਾ ਵੀ ਅੱਜ ਲੇਟ ਵਗੈਰਾ ਹੋਵਾਂਗੇ ਤਾਂ ਉਦੋਂ ਚੌਲ ਲੈ ਜਾਂਦੀ ਹੁੰਦੀ ਸੀ। ਪਰ ਆਪਾਂ ਜਿਹੜੇ ਜਿਵੇਂ ਕਹਿੰਦੇ ਕਈ ਜਰਦਾ ਚੌਲ ਕਹਿੰਦੇ ਹਨਾ, ਜਾਂ ਮਿੱਠੇ ਚੌਲ ਆ ਜਿਹੜੇ ਪੀਲੇ ਹੁੰਦੇ ਆ, ਉਹ ਵੱਧ ਪਸੰਦ ਆ। ਚੌਲ ਆ ਜਿਹੜੇ ਸੁਖਜਿੰਦਰ ਉੱਧਰ ਹੀ ਮੁੜ ਜਾਂਦੀ, ਮੈਂ ਉੱਧਰ ਲੈ ਗਈ। ਮੋਟਰਸਾਈਕਲ ਕਿਹਦਾ ਇਹ? ਫਿਰ ਖੜਤਾ ਜਾਂਦਾ। ਪਾਣੀ ਤੇ ਪੀ ਜਾ, ਪਾਣੀ ਤੇ ਪੀ ਜਾ, ਪਾਣੀ ਤਾਂ ਪੀ ਜਾਂਦਾ। ਮੈਂ ਕਿਹਾ ਤੈਨੂੰ ਪਤਾ ਲੱਗ ਗਿਆ, ਇੱਧਰ ਫਲੈਸ਼ ਚੱਲਦੀ ਦੇਖ ਲਈ, ਮੈਨੂੰ ਪਤਾ। ਤੇਰੀਆਂ ਵੀ ਤੂੰ ਸਾਡੀਆਂ ਰਮਜਾਂ ਦੂਰੋਂ ਸਮਝ ਲੈਣਾ, ਅਸੀਂ ਤੇਰੀਆਂ ਸਮਝ ਲੈਨੇ ਆ। ਕਿਵੇਂ? ਲਓ ਜੀ, ਚੌਲ ਵਗੈਰਾ ਧੋ ਕੇ ਆਪਾਂ ਪਾ ਦਈਏ ਉਹਦੇ ਵਿੱਚ ਕੁੱਕਰ 'ਚ, ਰੱਖੀਏ ਫੋਨ ਨੂੰ ਸਾਈਡ ਤੇ। ਲਓ ਜੀ, ਅੱਜ ਭੈਣ ਦੇ ਆਖੇ ਪੁੱਛ ਮੈਂ ਸਦਿਆਂ ਲਾਤੇ ਸੀ। ਵੇ ਕਿਉਂ ਚੀ ਚੀ ਕਰਾਈ ਜਾਂਦਾ ਕਦੋਂ ਦਾ ਤੂੰ ਕੁੜੀਆਂ ਦੀ? ਹਟ ਜੋ, ਇਹਨੂੰ ਮੁੜ ਕੇ ਉਲਟੀ ਆ ਜੂ।
ਹਾਏ
ਸੁਖਜਿੰਦਰ ਟੀਕਾ ਪਾ ਕੇ ਦੇ ਦੇ ਮਸ਼ੀਨ ਚ ਨੂੰ, ਭਾਫ ਲੈ ਲੂਗੀ। ਮੈਨੂੰ ਫੋਨ ਆਈ ਜਾਂਦਾ, ਮੈਂ ਗੱਲ ਕਰ ਲਾਂ ਮੈਂ।
ਚਾਚੂ ਆ ਜਾ।
ਲਓ ਜੀ, ਚੌਲ ਆ ਜਿਹੜੇ ਆ ਵੱਡੇ ਹੁੰਦੇ ਆ ਜਿਹੜੇ ਹਨਾ ਪੱਕੇ ਚੌਲ, ਉਹ ਨਹੀਂ ਮਿਲੇ, ਛੋਟੇ ਮਿਲੇ ਆ, ਬਟ ਚੌਲ ਆ ਜਿਹੜੇ ਬਹੁਤ ਸੋਹਣੇ ਬਣ ਕੇ ਰਿੱਝ ਗਏ। ਤੇ ਇਹ ਆਪਣੀ ਬਣੀ ਪਈ ਆ ਕੜੀ। ਤੇ ਇੰਨੇ ਨੂੰ ਚੌਲ ਬਣ ਗਏ, ਮੈਂ ਆਪਦਾ ਉੱਧਰੋਂ ਕੰਮ ਕਰਨ ਵੇਲੇ ਪਸ਼ੂਆਂ ਦਾ। ਨਵਰੀਤ ਕੌਰ ਕਹਿੰਦੀ ਛੇਤੀ ਰਹੋ, ਮੈਨੂੰ ਭੁੱਖ ਲੱਗੀ ਪਈ ਆ ਬਹੁਤ ਜ਼ਿਆਦਾ। ਫੜਾਈਏ ਸਾਰਿਆਂ ਨੂੰ, ਕੰਮ ਨਿਬੜੂਗਾ ਟਾਈਮ ਨਾਲ। ਸਮਰੀਤ ਦੇ ਡੈਡੀ ਵੀ ਆ ਗਏ ਖੇਤੋਂ, ਅੱਜ ਪਾਣੀ ਵਗੈਰਾ ਲਾਉਂਦੇ ਸੀ। ਲੈ ਪੁੱਤ,
ਇਹਦੇ ਵਿੱਚ ਪਾ ਲਓ।
ਇਹਦੇ ਚ
ਹਾਂ, ਇਹਦੇ ਵਿੱਚ ਪਾ ਲਓ। ਮੂੰਹ ਦੇ ਦੋ।
ਸਪੂਨ ਲੈ ਲਾ ਤੂੰ।
ਤੂੰ ਨਾ ਭੰਨਦੀ ਲੱਗੀ ਲੱਗ। ਚੌਲ ਬਣਾਇਆ ਅੱਜ?
ਅਰੇ
ਕੜੀ ਚਾਵਲ। ਤੇਰਾ ਮੋਬਾਈਲ ਚਾਰਜ ਲਾ ਕੇ ਫਿਰ ਨਾ।
ਸਮਰੀਤ, ਕੜੀ ਚੌਲ ਖਾ ਲੈ।
ਅੰਦਰ ਬੈਠੀ ਆ ਉਹ।
ਹਾਂ।
ਖਾਇਆ ਸੁਖਜਿੰਦਰ ਤੂੰ ਵੀ ਕੀ? ਆ ਜਾ ਪੁੱਤ।
ਹੁਣ ਆ ਕੇ ਦੋਨਾਂ ਨੂੰ
ਹਾਂ, ਹੈਗੀ ਆ।
ਸੁਖਜਿੰਦਰ ਕੀ ਕਹਿੰਦਾ? ਆ ਜਾ। ਦੇਖੋ ਲੱਗੇ ਪਏ ਚੌਲਾਂ ਨੂੰ, ਸੁਖਜਿੰਦਰ ਵੀ ਖਾ ਕੇ ਚਲਾ ਗਿਆ ਤੇ ਹੁਣ ਇਹ ਲੱਗੀਆਂ। ਲੋ ਜੀ, ਮੈਂ ਹੁਣ ਕੱਪੜਿਆਂ ਨਾਲ ਹੀ ਮੱਥੇ ਹਨਾ, ਮੈਂ ਨਾ ਕੱਪੜੇ ਉਹ ਕਰਨੇ ਆ, ਪ੍ਰੈਸ ਕਰਾਂ। ਪਹਿਲਾਂ ਮੈਂ ਇੱਕ ਦੋ ਭੈਣਾਂ ਦੇ ਆਰਡਰ ਆਏ ਸੀਗੇ, ਉਹ ਸੂਟ ਕੱਢ ਕੇ ਹਟੀ ਸੀਗੀ। ਹੁਣ ਫਿਰ ਹੁਣ ਮੈਂ ਕੱਪੜੇ ਪ੍ਰੈਸ ਕਰਦੀ ਹਾਂ, ਫੇਰ ਹੀ ਖਾਵਾਂਗੇ ਰੋਟੀ। ਤੇ ਮੈਸੇਜ ਆਈ ਜਾਂਦੀ, ਇੱਕ ਮਿੰਟ ਉਹ ਚੈੱਕ ਕਰੀਏ। ਇਹ ਚੌਲ
ਬਹੁਤ ਸਵਾਦ ਬਣਿਆ।
ਹਾਏ ਵਧੀਆ ਬਣੇ ਹਨਾ।
ਮੈਂ ਨਾ ਸਵੇਰੇ ਸਮਝੀ ਜਾਵਾਂ,
ਹੂੰ
ਮੈਂ ਯਾਰ ਕੱਦੂ ਨਾ ਨਾ ਖੱਟਾ ਆ।
ਮਿੱਠਾ ਜਿਹਾ ਟੇਸਟ ਕਿਹਦਾ ਆਉਂਦਾ ਹੈ, ਖੱਟਾ ਜਿਹਾ। ਹਾਂ
ਮੈਂ ਜਾਂ ਤਾਂ ਮੰਮੀ ਨੇ ਟਮਾਟਰ ਪਾਏ ਆ ਵਿੱਚ ਕੱਚੇ, ਤੇ ਜਾਂ ਮੈਂ ਕਿਹਾ ਵੀ ਕੱਦੂ ਖੱਟਾ ਹੈਗਾ, ਕੱਦੂ ਖੱਟਾ ਹੋ ਗਿਆ।
ਹਾਂ, ਵੈਸੇ ਇਹਨੂੰ ਤਾਂ ਉਬਾਲਣ ਦੀ ਤਾਂ ਕੋਈ ਲੋੜ ਹੀ ਨਹੀਂ। ਹਾਂ
ਤੇ ਮੈਨੂੰ ਤਾਂ ਮੰਮੀ ਨੇ ਹੁਣ ਦੱਸਿਆ, ਮੰਮੀ ਆਂਦੀ ਕਹਿੰਦੀ ਜਿਹੜਾ ਆਪਣਾ ਵਾਟਰਮੈਲਨ ਹੁੰਦਾ ਉਹਦੀ ਜਿਹੜੀ ਗੁੱਦ ਜੀ ਰਹਿ ਜਾਂਦੀ ਚਿੱਟੀ ਥੱਲੇ,
ਉਬਾਲ ਕੇ ਪਾਏ ਨਹੀਂ, ਉਬਾਲ ਕੇ ਪਾਏ
ਹਾਂ
ਅੱਗੇ ਉਹ ਉਬਾਲ ਕੇ ਤੇ ਉਹ ਪਾਏ ਸੀ। ਮੈਂ ਕਿਹਾ ਕਿੰਨਾ ਸਵਾਦ ਬਣਿਆ ਰਾਇਤਾ।
ਹਾਂ, ਕਹਿੰਦਾ ਸਿਰ ਦੁਖੀ ਜਾਂਦਾ ਚ
ਉਹ ਕਰਦੀ ਹੁੰਦੀ ਹੈ ਜਿਹਾ ਕੁਛ।
ਮਾਸੀ ਦਾ ਹੀ ਕਰਦੀ ਆ
ਫੁੱਟੀ ਜਾਂਦਾ ਜਮਾ।
ਯਾਰ, ਮੇਰਾ ਤਾਂ ਆਪ ਫੜਦਾ ਹੀ, ਮੈਂ ਆ ਕੇ ਹੁਣ ਤਾਂ ਹੀ ਗੋਲੀ ਲਈ ਆ।
ਮੈਂ ਕਾਲ ਕਰੀ ਜਾਂਦੀ ਹਾਂ ਕਦੋਂ ਦੀ, ਮੇਰੇ ਕਦੋਂ ਦਾ ਸਿਰ ਫੁੱਟੀ ਜਾਂਦਾ।
ਮੈਂ ਜਦੋਂ ਤੇਲ ਮੰਗਾਇਆ ਤੋਂ ਚਾਰ ਵਜੇ,
ਹਾਂ,
ਉਦੋਂ ਕਹਿੰਦਾ ਕਹਿੰਦਾ ਜੱਕ ਗਿਆ। ਮੈਂ ਕਿਹਾ ਯਾਰ ਛੱਡ ਪਰੇ, ਕੀ ਆ, ਹਟ ਜੂ। ਹੁਣ ਤਾਂ ਦੁਖੀ ਜਾਂਦਾ ਸੀ ਮੇਰਾ।
ਮੈਨੂੰ ਤਾਂ ਕਦੇ ਹੁਣ ਦੁਖਿਆ ਨਹੀਂ ਸੀ, ਹੁਣ ਬੜਾ ਦੁਖੀ ਜਾਂਦਾ ਅੱਜ। ਉਹਨੂੰ ਪਤਾ ਨਹੀਂ ਹੋਣਾ ਵਿਚਾਰੀ ਨੂੰ। ਸੌਂ ਜਾ ਸਿੰਮੂ, ਤੜਕੇ ਸਕੂਲ ਜਾਣਾ। ਉਹ ਕਿੱਧਰ ਗਈ, ਕਿੱਧਰ ਗਈ ਉਹ?
ਆ ਬੈਠਾ ਚਾਚਾ ਲਾਈ ਮੈਨੂੰ।
ਲੈ ਇੱਕ ਭੈਣ ਪੁੱਛਦੀ ਸੀ ਸੱਚ, ਕਹਿੰਦੇ ਬਾਪੂ ਕਿਹੜੇ ਚੈਨਲ ਤੇ ਆਉਂਦਾ? ਤੇ ਮੈਂ ਉਹਨੂੰ ਭੈਣ ਨੂੰ ਕਿਹਾ ਸੀ, ਮੈਂ ਕਿਹਾ ਮੈਂ ਜਾ ਕੇ ਦੱਸੂ, ਸ਼ੁਕਰ ਜ਼ਿਆਦਾ ਗਿਆ।
ਪ੍ਰਾਈਮ ਸਾਥ, ਪ੍ਰਾਈਮ ਏਸ਼ੀਆ ਟੀਵੀ ਵਾਲੇ, ਪ੍ਰਾਈਮ ਸਾਥ ਵਾਲੇ ਜਿਹੜੇ ਪ੍ਰਾਈਮ ਪ੍ਰਾਈਮ ਸਾਥ,
ਭੈਣੇ ਪ੍ਰੇਮ ਪ੍ਰਾਈਮ ਆ, ਮਾੜਾ ਜਿਹਾ ਮੈਂ ਦਿਖਾ ਦਿੰਦੀ ਆਹ ਵਾਲਾ ਹੈਗਾ ਗਾ ਪ੍ਰਾਈਮ
ਪ੍ਰਾਈਮ ਸਾਥ, prime Asia TV.
Prem Asia T V, Prime prime Asia T V ਹੈ।
Prem ਨਹੀਂ prime.
ਹਾਂ ਚਲੋ ਜੀ, ਟਾਈਮ ਹੋ ਗਿਆ ਸਾਢੇ ਨੌ ਦਾ ਤੇ ਹੁਣ ਆਪਣੀ ਵਾਰੀ ਹੈਗੀ ਹੈ ਕੱਪੜੇ ਪ੍ਰੈਸ ਕਰਨ ਦੀ, ਕਿਉਂਕਿ ਫਿਰ ਇਹਨਾਂ ਨੇ ਵੀ ਡਿਊਟੀ ਜਾਣਾ ਹੁੰਦਾ ਇਸ ਵੇਲੇ। ਦੇਖ ਪੰਗੇ ਕਿਉਂ ਰਵਾਉਂਗੇ, ਤਾਂ ਕਰਕੇ ਵੀ ਕਰਕੇ ਪ੍ਰੈਸ ਲਾ ਲਾ ਤਾਂ ਹੈ ਇੱਥੇ ਟੇਬਲ ਤੇ ਧਰ ਚਾਹੀਦਾ, ਤੇ ਜਿਹੜੇ ਇਹਨਾਂ ਨੂੰ ਪਸੰਦ ਹੁੰਦੇ ਆ ਤੇ ਪਾ ਜਾਈਦੇ। ਪ੍ਰੈਸ ਵੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਗਰਮ ਹੋ ਗਈ। ਕੀ ਹੋ ਗਿਆ? ਲੜਦੇ ਦੇ ਲੜਦੇ। ਚਲੋ ਇਸ ਵੇਲੇ ਜਵਾਕਾਂ ਨੂੰ ਖੇਡਣ ਦਾ ਹੁੰਦਾ, ਕਿਉਂਕਿ ਸਾਰਾ ਦਿਨ ਚਲੋ ਟਾਈਮ ਨਾਲ ਸਕੂਲੋਂ ਆ ਜਾਈਦਾ, ਬਟ ਪਿਓ ਜਵਾਕਾਂ ਨੂੰ ਖੇਡਣ ਨੂੰ ਇਸ ਵੇਲੇ ਮਿਲਦਾ, ਕਿਉਂਕਿ ਸਾਰੇ ਆਪੋ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਜਿਹੜਾ ਟਾਈਮ ਹੈ ਹੁਣ ਚੱਲ ਰਿਹਾ ਖੇਤਾਂ ਕਾਰਾਂ ਦੇ ਵਿੱਚ ਪੂਰਾ ਜ਼ੋਰ ਦਾ। ਵਾਢੀ ਤੋਂ ਬਾਅਦ ਫਿਰ ਅਗਲੀ ਫਸਲ ਦੀ ਤਿਆਰੀ ਹੋ ਜਾਂਦੀ ਹੈ, ਤਾਂ ਕਰਕੇ ਫਿਰ ਇਸ ਵੇਲੇ ਲੱਗਦੀਆਂ ਖੇਡਦੀਆਂ। ਪਹਿਲਾਂ ਆਪਦੇ ਚਾਚੂ ਨਾਲ ਖੇਡੀ ਗਈਆਂ।
ਚਲੋ ਰੱਖ ਕੇ ਆਵਾਂ ਪਹਿਲਾਂ ਫੋਨ ਮੰਨਾ ਕੋਲੇ। ਕਿਉਂ ਡਾਲਿਆ, ਬੰਦ ਕਰ ਲਿਆ?
ਡਰ ਲੱਗਦਾ।
ਕੀ ਹੋ ਗਿਆ? ਕਿਉਂ ਲੜਦੇ ਹੋ? ਲਓ ਜੀ, ਹੁਣ ਆਪਾਂ ਇਸ ਦੇ ਨਾਲ ਹੀ ਕਰਦੇ ਹਾਂ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਜਿਹੜੇ ਬਲੌਗ ਹੈ ਇੰਜੋਏ ਕਰ ਸਕੋ। ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।